ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਬੰਦੇ ਜਿੰਨੇ ਜ਼ਖਮੀ ਹੋਏ,
ਦੋਸਤੋ, ਅਕਸਰ ਸੜਕਾਂ ਤੇ ਚੱਲਦੇ ਕਦੀ ਦੇਖਿਆ ਹੋਵੇਗਾ ਕਿ ਹਾਦਸੇ ਵਾਪਰ ਜਾਂਦੇ ਨੇ, ਐਕਸੀਡੈਂਟ ਹੋ ਜਾਂਦੇ ਨੇ ਤੇ ਜੋ ਘਾਇਲ ਹੋਏ ਮਰੀਜ਼ ਨੇ ਉਹਨਾਂ ਨੂੰ ਪਹੁੰਚਾਉਣ ਵਾਸਤੇ ਆਮ ਲੋਕ ਅੱਗੇ ਵੀ ਨਹੀਂ ਹੁੰਦੇ ਕਿ ਪੁਲਿਸ ਪ੍ਰਸ਼ਾਸਨ ਦੀਆਂ ਕਾਰਵਾਈਆਂ ਵਿੱਚ ਉਹਨਾਂ ਨੂੰ ਪੁਲਿਸ ਨੇ ਉਹਨਾਂ ਨੂੰ ਜਿਹੜਾ ਪੁੱਛਗਿੱਛ ਵੀ ਕੀਤੀ ਜਾਵੇਗੀ। ਤੇ ਇਸੇ ਸਬੰਧ ਦੇ ਵਿੱਚ ਜਦੋਂ ਹਾਦਸਾ ਵਾਪਰਦਾ ਤੇ ਟਾਂਡੇ ਤੋਂ ਮੂਣਕਾਂ ਦੀ ਇੱਕ ਕਾਰ ਸੇਵਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ, ਇਹ ਉਹ ਸੁਸਾਇਟੀ ਹੈ ਜੋ ਰੋਡ ਤੇ ਐਕਸੀਡੈਂਟ ਹੋ ਰਹੇ ਜੋ ਮਰੀਜ਼ ਨੇ, ਜੋ ਇਹਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਨੂੰ ਹਸਪਤਾਲਾਂ ਤੱਕ ਪਹੁੰਚਾਉਂਦੀ ਹੈ। ਤੇ ਸਾਡੇ ਨਾਲ ਇਸ ਸੁਸਾਇਟੀ ਦੇ ਜਿਹੜੇ ਸਮੂਹ ਮੈਂਬਰ ਮੌਜੂਦ ਨੇ, ਉਹਨਾਂ ਨਾਲ ਸਾਰੀ ਅਸੀਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਵੱਲੋਂ ਕਿੱਦਾਂ ਦਾ ਇਹ ਸਿਸਟਮ ਜਿਹੜਾ ਚਲਾਇਆ ਗਿਆ ਤੇ ਕਿੱਦਾਂ ਮਰੀਜ਼ਾਂ ਨੂੰ ਇਹ ਪਹੁੰਚਾਉਂਦੇ ਨੇ ਤੇ ਇਹਨਾਂ ਨੂੰ ਕਾਲ ਕਿੱਦਾਂ ਆਉਂਦੀ ਹੈ। ਤੇ ਸਰ, ਸਵਾਗਤ ਹੈ ਸਭ ਤੋਂ ਪਹਿਲਾਂ GBC UPDATE ਦੇ ਵਿੱਚ ਜੀ।
ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਸਾਡੀ ਆਵਾਜ਼ ਆਮ ਪਬਲਿਕ ਤੱਕ ਪਹੁੰਚਾਉਣੀ ਹੈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਇਹ ਜੀ ਅਸੀਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ 1917 ਵਿੱਚ ਬਣਾਈ।
ਅੱਛਾ ਜੀ।
ਮੇਰੇ ਪਿੰਡ ਦੇ ਵੀਰ ਕੁਛ ਬਾਹਰ ਵੀ ਗਏ ਆ, ਜਿਨ੍ਹਾਂ ਵਿੱਚੋਂ ਅੱਜ ਸਾਡਾ ਵੀਰ ਭਾਈ ਮਨਮੋਹਨ ਸਿੰਘ ਜੀ ਆਏ ਵੀ ਆ। ਇਹ ਇਟਲੀ ਯੂਨਿਟ ਦੇ ਸਾਡਾ ਸਾਰਾ ਦੇਖ ਰੇਖ ਇਹ ਕਰਦੇ ਆ, ਨਾਲ ਇਹਨਾਂ ਦੇ ਭਾਈ ਚਰਨਜੀਤ ਸਿੰਘ ਉਹ ਆ ਜੀ। ਜਦੋਂ ਵੀ ਕੋਈ ਐਕਸੀਡੈਂਟ ਹੋ ਜਾਂਦਾ ਜੀ, ਬਿਨਾਂ ਭੇਦਭਾਵ, ਜਿੱਦਾਂ ਗੁਰੂ ਸਾਹਿਬ ਨੇ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਕੋਈ ਵੀ ਸੜਕ ਤੇ ਪਿਆ ਆ ਲਵਾਰਸ ਜਾਂ ਕੋਈ ਐਕਸੀਡੈਂਟ ਜਿਹਨੂੰ ਕੋਈ ਨਹੀਂ ਚੱਕਦਾ ਸੀ, ਸਾਨੂੰ ਪਤਾ ਲੱਗਦਾ, ਅਸੀਂ ਉਸ ਲਈ ਗੱਡੀ ਲੈ ਕੇ ਜਾਂਦੇ ਹਾਂ ਜੀ, ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਣਾ।
ਹਸਪੀਟਲ ਤੁਸੀਂ ਲੈ ਕੇ ਜਾਂਦੇ ਹੋ ਤੇ ਤੁਹਾਨੂੰ ਕਾਲ ਕਿਵੇਂ ਆਉਂਦੀ ਹੈ? ਕਿੱਦਾਂ ਪਤਾ ਲੱਗਦਾ ਤੁਹਾਨੂੰ ਕਿ ਫਲਾਨੀ ਥਾਂ ਤੇ ਐਕਸੀਡੈਂਟ ਹੋ ਗਿਆ ਤੇ ਅਸੀਂ ਉੱਥੇ ਜਾਣਾ?
ਆਮ ਪਬਲਿਕ ਕੋਲ ਸਾਡਾ ਹੁਣ ਇਸ ਵੇਲੇ ਤਕਰੀਬਨ ਸਾਰਿਆਂ ਕੋਲ ਨੰਬਰ ਹੈਗਾ, ਕਿਉਂਕਿ ਇਹ ਸਾਡੀ ਜਿਹੜੀ ਐਂਬੂਲੈਂਸ ਆ, ਜਦੋਂ ਕਿਸਾਨੀ ਅੰਦੋਲਨ ਚੱਲਿਆ, ਅਸੀਂ 25 ਨਵੰਬਰ ਨੂੰ ਉਦੋਂ ਇੱਥੋਂ ਚੱਲੇ ਆ ਤੇ 26 ਨੂੰ ਸ਼ੰਭੂ ਬਾਰਡਰ ਤੇ ਜਿੰਨੇ ਵੀ ਕਿਸਾਨ ਉੱਥੇ ਫੱਟੜ ਕੀਤੇ ਗੌਰਮੈਂਟ ਨੂੰ। ਇਹ ਤਾਂ ਪਤਾ ਸੀ ਵੀ ਕਿਸਾਨਾਂ ਨੇ ਆਉਣਾ, ਅਸੀਂ ਉਹਨਾਂ ਨੂੰ ਡਾਂਗਾਂ ਮਾਰਨੀਆਂ, ਉਹਨੂੰ ਜ਼ਖਮੀ ਕਰਨਾ, ਪਰ ਕੋਈ ਮੈਡੀਕਲ ਦੀ ਸਹੂਲਤ ਨਹੀਂ ਸੀ। ਸਾਡੀ ਸਾਰੀ ਟੀਮ ਨੇ ਨਾਲ ਸੀ। ਜਦੋਂ ਸ਼ੰਭੂ ਬਾਰਡਰ 'ਤੇ ਜਿੰਨੇ ਵੀ ਜ਼ਖਮੀ ਹੋਏ ਲੋਕ, ਉਹਨਾਂ ਨੂੰ ਚੱਕ ਚੱਕ ਕੇ ਅਸੀਂ ਹੋਸਪਿਟਲਾਂ 'ਚ ਪਹੁੰਚਾਇਆ ਅਤੇ 1 ਸਾਲ 1 ਮਹੀਨਾ 13 ਦਿਨ ਲਗਾਤਾਰ ਜ਼ਿਮੀਂਦਾਰਾਂ ਦੀ ਉੱਥੇ ਸੇਵਾ ਕੀਤੀ। ਅਤੇ ਹੁਣ ਵੀ ਇਹ ਸਾਡੀ ਐਂਬੂਲੈਂਸ ਦੇ ਨਾਲ ਆਪਾਂ ਚੰਡੀਗੜ੍ਹ ਬੰਦੀ ਜੋ ਸਿੰਘ ਬੰਦੀ ਸਿੰਘ ਆ, ਉਹਨਾਂ ਦੀ ਰਿਹਾਈ ਲਈ ਬਾਈਪਾਸ ਚੌਂਕ ਵਿੱਚ ਮੈਡੀਕਲ ਕੈਂਪ ਲਾਇਆ, ਜਿਹਦੇ ਵਿੱਚ ਕੋਈ ਵੀ ਦਵਾਈ ਲੈ ਸਕਦਾ, ਭਾਵੇਂ ਪੁਲਿਸ ਵਾਲੇ ਹੋਣ, ਭਾਵੇਂ ਆਮ ਪਬਲਿਕ ਹੋਵੇ, ਭਾਵੇਂ ਮੋਰਚੇ ਵਾਲੇ ਹੋਣ। ਉਹ ਇਸ ਗੱਡੀ ਦੀ ਬਦੌਲਤ ਅਸੀਂ ਉੱਥੇ ਵੀ ਜਾਈਦਾ। ਜਿਹੜਾ ਕੋਈ ਜ਼ਿਆਦਾ ਸਾਨੂੰ ਦੱਸਣ ਵੀ ਉਹ ਹੈਗਾ ਸੀਰੀਅਸ, ਉਹਨੂੰ ਚੱਕ ਕੇ ਜਿੱਥੇ ਵੀ ਹੋਸਪਿਟਲ ਲੋੜ ਪੈਂਦੀ ਆ, ਉੱਥੇ ਛੱਡ ਕੇ ਆਉਂਦੇ ਹਾਂ।
ਸਰ, ਸਭ ਤੋਂ ਪਹਿਲਾਂ ਇਹ ਚੀਜ਼ ਦੀ ਜਾਣਕਾਰੀ ਦਿਓ ਕਿ ਇਹ ਜਿਹੜੀ ਚੀਜ਼ ਹੈ ਤੁਹਾਡੇ ਮਨ ਦੇ ਵਿੱਚ ਕਿਵੇਂ ਆਈ ਕਿ ਇਹ ਜਿਹੜੀ ਸੇਵਾ ਅਸੀਂ ਨਿਭਾਉਣੀ ਹੈ ਤੇ ਮਰੀਜ਼ਾਂ ਨੂੰ ਅਸੀਂ ਹਸਪਤਾਲ ਤੱਕ ਪਹੁੰਚਾਉਣਾ ਹੈ?
ਇੱਕ ਕੋਈ ਐਕਸੀਡੈਂਟ ਹੋਇਆ ਸੀ ਜੀ, ਮੈਂ ਉੱਧਰੋਂ ਅਸੀਂ ਜਦੋਂ ਆ ਰਹੇ ਸੀ, ਦੇਖਿਆ ਬੰਦਾ ਦੀ ਜਿਹੜੀ ਆ ਲੱਤ ਦੀ ਹੱਡੀ ਟੁੱਟ ਕੇ ਬਾਹਰ ਨਿਕਲੀ ਉਹ ਆ। ਮੈਂ ਤਾਂ ਮੇਰੀ ਮਿਸਿਸ ਦੋਵੇਂ ਜਣੇ ਸੀਗੇ, ਅਸੀਂ ਸਕੂਟਰ 'ਤੇ ਸੀ, ਬੜਿਆਂ ਨੂੰ ਹੱਥ ਦਿੱਤੇ, ਪਰ ਕਿਸੇ ਨੇ ਕੋਈ ਗੱਡੀ ਖੜ੍ਹੀ ਨਹੀਂ ਕੀਤੀ। ਅਖੀਰ ਅਸੀਂ ਉਹਨੂੰ ਪਰਨੇ ਨਾਲ ਬੰਨ੍ਹ ਕੇ, ਇੱਕ ਮੇਰਾ ਦੋਸਤ ਹੋਰ ਸੱਜਣ ਉੱਥੇ ਮਿਲ ਗਿਆ, ਉਹਨੂੰ ਮੈਂ ਕਿਹਾ ਤੂੰ ਇੱਕ ਵਾਰੀ ਮੋਟਰਸਾਈਕਲ ਦੇ ਪਿੱਛੇ ਬਹਿ ਜਾ। ਅਸੀਂ ਉਹਨਾਂ ਨੂੰ ਬਹਾਲ ਕੇ ਆਪਣੀ ਬਾਈਕ 'ਤੇ ਤਾਂ ਹੋਸਪਿਟਲ ਲਿਆਏ। ਉਹ ਬੰਦਾ ਠੀਕ ਹੋ ਗਿਆ, ਸ਼ਾਇਦ ਉਹ ਭੋਗਪੁਰ ਦੇ ਲਾਗੇ ਡੱਲੀ ਪਿੰਡ ਦਾ ਸੀ। ਉਸ ਤੋਂ ਬਾਅਦ ਸਾਨੂੰ ਇੱਦਾਂ ਦਾ ਝੱਸ ਲੱਗਿਆ ਕਿ ਅਸੀਂ ਲੋਕਾਂ ਦੀ ਜਾਨ ਬਚਾ ਸਕਦੇ ਹਾਂ। ਇਸ ਕਰਕੇ ਆਪਣੇ ਪਿੰਡ ਦੇ ਸਾਰੇ ਵੀਰਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਨਗਦ ਕੈਸ਼ ਇਹ ਸਾਨੂੰ ਵੈਨ ਲੈ ਕੇ ਦਿੱਤੀ।
ਤੇ ਇਹ ਜਿਹੜੀ ਵੈਨ ਹੈ ਕਿੱਥੇ ਕਿੱਥੇ ਤੱਕ ਮਰੀਜ਼ਾਂ ਨੂੰ ਲੈ ਕੇ ਜਾਂਦੀ ਹੈ, ਕਿੰਨਾ ਕੁ ਏਰੀਆ ਤੁਸੀਂ ਕਵਰ ਕਰਦੇ ਹੋ ਜੀ ਹੁਸ਼ਿਆਰਪੁਰ 'ਚ?
ਸਭ ਤੋਂ ਪਹਿਲਾਂ ਪ੍ਰੈਫਰੈਂਸ ਦਿੰਦੇ ਹਾਂ ਅਸੀਂ ਜਿਹੜਾ ਕੋਈ ਐਕਸੀਡੈਂਟ ਹੋਇਆ, ਬਾਈ ਚਾਂਸ ਸਾਡੀ ਗੱਡੀ ਵਿਹਲੀ ਆ, ਜੇ ਕੋਈ ਆ ਗਿਆ ਪੇਸ਼ੈਂਟ ਵੀ ਅਸੀਂ ਗਰੀਬ ਹੈਗੇ ਹਾਂ, ਸਾਨੂੰ ਜਲੰਧਰ ਛੱਡਿਓ, ਉਹਨੂੰ ਫਿਰ ਅਸੀਂ ਜਲੰਧਰ ਵੀ ਛੱਡ ਆਉਂਦੇ ਹਾਂ, ਕਿਉਂਕਿ ਬਹੁਤ ਚਿਰ ਤਾਂ ਅਸੀਂ ਨਹੀਂ ਰੋਕ ਸਕਦੇ। ਅਸੀਂ ਇਹ ਕਿਹਾ ਵੀ ਜਦੋਂ ਵੀ ਕੋਈ ਮਰੀਜ਼ ਨੂੰ ਜੇ ਦਵਾਈ ਆ, ਅਸੀਂ ਉੱਥੇ ਛੱਡ ਆਉਂਦੇ ਹਾਂ। ਜਦੋਂ ਫਿਰ ਸਾਰੀ ਦਿਹਾੜੀ ਲੱਗਣੀ ਹੁੰਦੀ ਹੈ, ਜਿੱਦਾਂ ਜਲੰਧਰ ਸਾਡੇ ਲੱਗ ਗਈ ਆ, ਫਿਰ ਉਹਨੂੰ ਕਹਿੰਦੇ ਸਾਨੂੰ ਬਾਅਦ 'ਚ ਫੋਨ ਕਰ ਦਿਓ, ਫਿਰ ਅਸੀਂ ਭੇਜ ਕੇ ਗੱਡੀ ਉਹਨਾਂ ਨੂੰ ਉਹਨਾਂ ਛੱਡ ਵੀ, ਬਿਲਕੁਲ ਫ੍ਰੀ ਸੇਵਾ ਕਰਦੇ ਹਾਂ ਜੀ।
ਠੀਕ। ਤੇ ਸਰ, ਸੁਸਾਇਟੀ ਕਿਵੇਂ ਚੱਲਦੀ ਹੈ ਤੁਹਾਡੀ? ਇਹਦੇ ਜੇ ਗੱਡੀ ਲਿਜਾਂਦੇ ਹੋ, ਤੇਲ ਦਾ ਖਰਚਾ ਵੀ ਲੱਗਦਾ, ਇਹਦੇ ਰਿਪੇਅਰ ਦਾ ਖਰਚਾ ਵੀ ਹੁੰਦਾ, ਇਹਦੀ ਸਰਵਿਸ ਵੀ ਹੁੰਦੀ ਹੈ ਤੇ ਜਿਹੜੀਆਂ ਡਰਾਈਵਰ ਦੀਆਂ ਦਿਹਾੜੀਆਂ ਵੀ ਹੁੰਦੀਆਂ ਨੇ, ਕਿੱਥੋਂ ਸਰ ਮੈਨੇਜ ਕਰਦੇ ਹੋ ਸਾਰਾ ਕੁਛ?
ਸਾਡੇ ਡਰਾਈਵਰ ਜਿਹੜੇ ਮੁੰਡੇ ਜੀ 8-10 ਜਣੇ ਹੈਗੇ ਆ। ਅਸੀਂ ਜਦੋਂ ਕੋਈ ਐਕਸੀਡੈਂਟ ਹੁੰਦਾ, ਜਿਹੜਾ ਵੀ ਲਾਗੇ ਹੋਇਆ ਐਂਬੂਲੈਂਸ ਦੇ, ਉਹਨੇ ਚੱਕ ਕੇ ਲੈ ਜਾਣਾ। ਜਦੋਂ ਕਿਤੇ ਦੂਰ ਜਾਣਾ ਪਵੇ, ਜਿੱਦਾਂ ਚੰਡੀਗੜ੍ਹ ਜਾਣਾ ਪੈਂਦਾ, ਸਾਰੀ ਦਿਹਾੜੀ ਲੱਗਦੀ, ਉਸ ਨਾਲ ਅਸੀਂ ਜ਼ਰੂਰ ਕਹਿ ਦਈਦਾ ਉਹਨਾਂ ਨੂੰ, ਜੇ ਉਹ ਦੇ ਸਕਦੇ ਆ ਤਾਂ ਦਿਹਾੜੀ ਡਰਾਈਵਰ ਦੀ ਦੇ ਦਿੰਦੇ ਆ, ਨਹੀਂ ਤਾਂ ਅਸੀਂ ਆਪਣੇ ਕੋਲੋਂ ਪੇ ਕਰਕੇ ਉੱਥੇ ਗੱਡੀ ਭੇਜਦੇ।
ਤੇ ਸਰ, ਜਿਹੜੀ ਮੰਨ ਲਓ ਟਾਂਡੇ ਤੋਂ ਤੁਸੀਂ ਕਿੰਨੇ ਕਿਲੋਮੀਟਰ ਤੱਕ ਮਰੀਜ਼ ਨੂੰ ਤੁਸੀਂ ਚੁੱਕਣ ਦੇ ਵਿੱਚ ਗੱਡੀ ਲੈ ਕੇ ਜਾਂਦੇ ਹੋ?
ਦੇਖੋ ਜੀ, ਤਕਰੀਬਨ 20 ਕਿਲੋਮੀਟਰ ਟਾਂਡੇ ਦੇ ਆਲੇ ਦੁਆਲੇ ਜਿੰਨੇ ਐਕਸੀਡੈਂਟ ਹੁੰਦੇ ਸਾਨੂੰ ਉਹਨਾਂ ਦਾ ਪਤਾ ਲੱਗ ਜਾਂਦਾ, ਲੋਕਾਂ ਨੂੰ ਸਾਡੇ ਨੰਬਰ ਆ। ਅਸੀਂ ਕੋਸ਼ਿਸ਼ ਕਰੀਦੀ ਆ ਵੀ ਜਿੰਨੀ ਛੇਤੀ ਹੋਇਆ ਪਹੁੰਚੀਏ। ਪਰ ਆ ਹੁਣ ਜਦੋਂ ਦਾ ਇੱਕ 112 ਵਾਲੇ ਆਏ ਆ, ਅਸੀਂ ਧੰਨਵਾਦ ਕਰਦੇ ਹਾਂ ਇਸ ਸਰਕਾਰ ਦਾ। ਉਹਨਾਂ ਨੇ ਨਾ 100 ਸਾਡੇ ਜਾਣ ਤੋਂ ਕਈ ਵਾਰੀ ਪਹਿਲਾਂ ਉਹਨਾਂ ਨੇ ਚੱਕਿਆ ਹੁੰਦਾ। ਹੁਣ ਸਾਨੂੰ 2 ਕੁ ਮਹੀਨੇ ਹੋ ਗਏ ਆ, ਥੋੜ੍ਹੀ ਜਿਹੀ ਰੈਸਟ ਮਿਲੀ, ਨਹੀਂ ਤਾਂ ਰੋਜ਼ ਇੱਕ ਇੱਕ ਦੋ ਦੋ ਵਾਰੀ ਐਕਸੀਡੈਂਟ ਚੱਕਣੇ ਪੈਂਦੇ। ਸਾਡੇ ਇੱਥੇ ਸੜਕ ਬਹੁਤ ਖਰਾਬ ਆ ਅਤੇ ਇਸ ਕਰਕੇ ਉਹਨਾਂ ਐਕਸੀਡੈਂਟਾਂ ਨੂੰ ਚੱਕ ਕੇ ਜਿਹੜਾ ਵੀ ਲਾਗੇ ਹੋਸਪਿਟਲ ਹੈਗਾ ਜਾਂ ਸਿਵਲ ਹੋਸਪਿਟਲ ਹੀ ਲੈ ਕੇ ਜਾਈਦਾ ਜ਼ਿਆਦਾ, ਉੱਥੇ ਵਧੀਆ ਉਹਨਾਂ ਦੀ ਦਵਾਈਆਂ ਵੀ ਸਭ ਕੁਝ ਫਰੀ ਦਿੰਦੇ ਆ। ਅਤੇ ਜਿਹੜਾ ਕੋਈ ਜ਼ਿਆਦਾ ਸੀਰੀਅਸ ਹੋਵੇ, ਜੇ ਉਹ ਜਲੰਧਰ ਕਹਿ ਦੇਣ, ਜਲੰਧਰ ਛੱਡ ਦਈਦਾ ਜੀ।
ਤੇ ਅਕਸਰ ਸਰ ਦੇਖਿਆ ਜਾਂਦਾ ਕਿ ਜਦੋਂ ਕੋਈ ਹਾਦਸਾ ਵਾਪਰਦਾ ਤੇ ਆਮ ਇਨਸਾਨ ਜਿਹੜਾ ਕੋਈ ਆਮ ਨਾਗਰਿਕ ਹੈ, ਉਸ ਹਾਦਸੇ ਦੇ ਵਿੱਚ ਸ਼ਿਕਾਰ ਹੋਏ ਵਿਅਕਤੀ ਨੂੰ, ਜ਼ਖਮੀ ਵਿਅਕਤੀ ਨੂੰ ਲਿਜਾਣ ਦੇ ਵਿੱਚ ਇੱਕ ਝਿਜਕ ਮਹਿਸੂਸ ਕਰਦਾ ਕਿ ਪੁਲਿਸ ਦੀ ਕਾਰਵਾਈਆਂ ਦੇ ਵਿੱਚ ਨਾ ਫਸਣਾ ਪਵੇ। ਤੇ ਤੁਹਾਨੂੰ ਵੀ ਕੋਈ ਇਦਾਂ ਦਾ ਸਰ ਕੋਈ ਹਾਦਸਾ ਹੁੰਦਾ ਤੁਹਾਡੇ ਨਾਲ ਜਾਂ ਪੁਲਿਸ ਜਾਂ ਕਾਰਵਾਈਆਂ ਹੁੰਦੀਆਂ
ਸਾਨਾ ਇੱਕ ਦੋ ਵਾਰੀ ਹੋਇਆ ਜ਼ਰੂਰ ਹੈ, ਪਰ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੁੰਦਾ ਇਹ ਸੱਚ ਕੀ ਆ ਤੇ ਝੂਠ ਕੀ ਆ। ਇਸ ਕਰਕੇ ਆਮ ਪਬਲਿਕ ਨੂੰ ਪਤਾ ਜਿਹੜਾ ਬੰਦਾ ਸੇਵਾ ਕਰਦਾ। ਹੁਣ ਇਹਨਾਂ ਨੇ ਇੱਕ ਫਰਿਸ਼ਤਾ ਸਕੀਮ ਚਲਾਈ ਜੀ, ਜੇ ਕੋਈ ਆਪਣੀ ਗੱਡੀ ਵਿੱਚ ਕਿਸੇ ਨੂੰ ਚੱਕ ਕੇ ਲੈ ਕੇ ਜਾਂਦਾ ਐਕਸੀਡੈਂਟ ਹੋਏ ਨੂੰ, ਉਹਨੂੰ ਪੁੱਛੂਗਾ ਕੋਈ ਨਹੀਂ, ਉਲਟਾ ਉਹਨਾਂ ਨੂੰ 2000 ਰੁਪਈਆ ਇਨਾਮ ਵੀ ਦਿੱਤਾ ਜਾਊਗਾ। ਇਹ ਸਾਨੂੰ ਸਿਵਲ ਸਰਜਨ ਟਾਂਡੇ ਵਾਲੇ ਜਿਹੜੇ ਡਾਕਟਰ ਕਰਨੇ ਆ ਸਾਡੇ SMO ਸਾਹਿਬ, ਉਹਨਾਂ ਨੇ ਦੱਸੀ ਇਹੋ ਗੱਲ। ਅਤੇ ਇਸ ਕਰਕੇ ਜਦੋਂ ਜੇ ਗੌਰਮੈਂਟਾਂ ਚਾਹਣ ਤਾਂ ਸਭ ਕੁਝ ਕਰ ਸਕਦੀਆਂ। ਜੇ ਇਹ ਸਕੀਮ ਵਾਕਿਆ ਫਰਿਸ਼ਤੇ ਚਲਾਈ ਆ ਤਾਂ ਵਧੀਆ ਗੱਲ ਆ, ਜਿਹੜੇ ਐਕਸੀਡੈਂਟਾਂ ਦੇ ਵਿੱਚ ਮੌਤਾਂ ਹੁੰਦੀਆਂ ਉਹਨਾਂ ਦੀ ਦਰ ਜ਼ਰੂਰ ਘਟੂਗੀ।
ਤੇ ਸਰ ਤੁਹਾਡੇ ਨਾਲ ਕਿਸੇ ਨੇ ਰਾਬਤਾ ਕਾਇਮ ਕਰਨਾ ਹੋਵੇ ਤਾਂ ਕਿਸ ਨੰਬਰ ਤੇ ਸਰ ਕਾਲ ਕਰਨੀ?
9417445708 ਮੇਰਾ ਨੰਬਰ ਹੈ ਜੀ। ਦੱਸਦਾ 9417445708 ਅਤੇ ਦੂਸਰਾ ਨੰਬਰ ਮੇਰਾ ਹੈਗਾ 90413 49713, ਇੱਥੇ ਕੰਟੈਕਟ ਕਰ ਸਕਦੇ ਜੀ।
ਇੱਕ ਵਾਰ ਫੇਰ ਸਰ ਬੋਲ ਦਿਓ। ਕੋਈ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਸਾਰੀਆਂ ਸੰਗਤਾਂ ਨੂੰ ਇਹੋ ਹੀ ਅਪੀਲ ਕਰਦੇ ਹਾਂ ਜੀ, ਆਪਣੇ ਆਪਣੇ ਘਰਾਂ ਵਿੱਚ ਗੋਲਕਾਂ ਜ਼ਰੂਰ ਲਵਾਓ। ਤੁਹਾਡੇ ਆਂਢ ਗੁਆਂਢ ਕੋਈ ਬਿਮਾਰ ਹੁੰਦਾ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਉਹਦੇ ਵਿੱਚੋਂ ਲਿਫਾਫੇ 'ਚ ਪੈਸੇ ਪਾ ਕੇ ਉਸ ਮਰੀਜ਼ ਨੂੰ ਜ਼ਰੂਰ ਦਿਓ, ਕਿਉਂਕਿ ਜਿਹੜੇ ਜਿੰਨੇ ਮਰਜ਼ੀ ਤਕੜਾ ਕੋਈ ਹੋਵੇ, ਜਦੋਂ ਹੋਸਪਿਟਲ ਜਾਂਦੇ ਜੇਬਾਂ ਖਾਲੀ ਹੋ ਜਾਂਦੀਆਂ। ਜੇ ਕੋਈ ਬੱਚਾ ਪੜ੍ਹਨ ਵਾਲਾ, ਉਹ ਆਪਣੀ ਗੋਲਕ 'ਚੋਂ ਪੈਸੇ ਕੱਢੋ, ਉਹਨੂੰ ਲਾਗੇ ਕਿਤਾਬਾਂ ਲੈ ਦਿਓ ਜਾਂ ਉਹਨੂੰ ਵਰਦੀ ਲੈ ਦਿਓ। ਸਾਡੀ ਲੋਕਾਂ ਨੂੰ ਇਹ ਅਪੀਲ ਆ ਵੀ ਆਪਣਾ ਬੱਚਿਆਂ ਨੂੰ ਦਸਵੰਧ ਕੱਢਣਾ ਜ਼ਰੂਰ ਸਿਖਾ ਲਓ।
ਇੱਕ ਐਂਬੂਲੈਂਸ ਦੀ ਸ਼ੁਰੂਆਤ ਕੀਤੀ ਹੈ, ਦਵਾਈਆਂ ਵੀ ਤੁਹਾਡੇ ਦਿੱਤੀਆਂ ਜਾਂਦੀਆਂ, ਕੋਈ ਹੋਰ ਇਸ ਤਰ੍ਹਾਂ ਦਾ ਉਪਰਾਲਾ ਕੋਈ ਮਨ ਦੇ ਵਿੱਚ ਆਇਆ ਹੋਵੇ ਵੀ ਕੋਈ ਕੰਮ ਹੋਰ ਨਾਲ ਸ਼ੁਰੂ ਕਰਨਾ ਹੋਵੇ ਇਸ ਤਰ੍ਹਾਂ ਲੋਕ ਭਲਾਈ ਵਾਸਤੇ?
ਲੋਕ ਭਲਾਈ ਲਈ ਇੱਦਾਂ ਜੀ ਵੀ ਸਾਨੂੰ ਇੱਕ ਬਿਟੀਆ ਮਿਲੀ ਸੀ, ਉਹ ਆਪਣੇ ਖੁੱਡੇ ਸਟੇਸ਼ਨ 'ਤੇ ਛੱਡ ਗਿਆ ਸੀ ਜੀ ਕੋਈ, ਉਦੋਂ ਉਹ 8-9 ਸਾਲ ਦੀ ਸੀ। ਉਹਨੂੰ ਅਸੀਂ ਆਪਣੇ ਕੋਲ ਰੱਖਿਆ। ਰੱਖਣ ਬਾਅਦ ਜਦੋਂ 17-18 ਸਾਲਾਂ ਦੀ ਹੋ ਗਈ, ਉਹਦਾ ਵਿਆਹ ਕੀਤਾ ਅਤੇ ਉਹ ਹੁਣ ਜਿਹੜੇ ਬੱਚੇ ਆ ਉਹ ਮੈਨੂੰ ਵੀ ਨਾਨੂ ਪਾਪਾ ਸੱਦਦੇ ਆ, ਉਹ ਅਸੀਂ ਆਪਣੇ ਧੀਆਂ ਵਾਂਗੂ ਸਮਝਦੇ ਆ। ਇਸ ਕਰਕੇ ਜਿਹੜਾ ਕੋਈ ਸੜਕ 'ਤੇ ਇੱਦਾਂ ਘੁੰਮਦਾ, ਉਹਨਾਂ ਨੂੰ ਜ਼ਰੂਰ ਸ਼ਟਲ ਦੇਣੀ ਚਾਹੀਦੀ ਆ। ਸਾਡੇ ਇਲਾਕੇ ਵਿੱਚ ਦੋ ਜਿਹੜੇ ਆ ਆਸ਼ਰਮ, ਇੱਕ ਦੇਰੀ ਵਾਲਾ ਆਸ਼ਰਮ ਤੇ ਇੱਕ ਭਾਈ ਮਨਜੋਤ ਸਿੰਘ ਜੀ ਦਾ ਬਾਘੇ ਆਸ਼ਰਮ ਹੈ, ਜਿਨ੍ਹਾਂ ਵਿੱਚ ਲਵਾਰਸ ਤਕਰੀਬਨ 110 ਇੱਧਰ ਹੈ ਤੇ 80 ਕੁ ਦੇਰੀ ਵਾਲਾ ਹੈ। ਜਦੋਂ ਵੀ ਸਾਨੂੰ ਕੋਈ ਲਵਾਰਸ ਮਿਲਦਾ, ਅਸੀਂ ਜਦੋਂ ਉੱਥੇ ਭੇਜਦੇ ਹਾਂ, ਬਾਅਦ ਜਦੋਂ ਠੀਕ ਹੁੰਦਾ, ਮਨ ਨੂੰ ਬੜੀ ਤਸੱਲੀ ਤੇ ਸਕੂਨ ਹੁੰਦਾ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਜੇ ਤੁਹਾਡੇ ਤੋਂ ਕੋਈ ਲਾਚਾਰ ਬੰਦਾ ਕੋਈ ਮਦਦ ਮੰਗਦਾ, ਉਹਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਉਹ ਵੀ ਇਨਸਾਨੀਅਤ ਆਪਣੀ ਵਧੀਆ ਜ਼ਿੰਦਗੀ ਜੀ ਸਕੇ।
ਸੋ ਸਾਡੇ ਨਾਲ ਸਰਦਾਰ ਮਨਮੋਹਨ ਸਿੰਘ ਵੀ ਹਾਜ਼ਰ ਨੇ, ਜੋ ਇਟਲੀ ਤੋਂ ਆਏ ਨੇ। ਤੇ ਸਰ, ਸਵਾਗਤ ਹੈ ਪਹਿਲਾਂ GBC UPDATE ਦੇ ਵਿੱਚ ਜੀ।
ਸਵਾਗਤ ਤੁਹਾਡਾ ਜੀ ਬਹੁਤ ਬਹੁਤ।
ਸਰ, ਐਂਬੂਲੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਤੁਹਾਡਾ ਵੀ ਇਹਦੇ ਵਿੱਚ ਕਾਫੀ ਯੋਗਦਾਨ ਹੈ। ਤੇ ਸਰ, ਕਿਵੇਂ ਦੇਖਦੇ ਹੋ ਇਹਨਾਂ ਸੇਵਾਵਾਂ ਨੂੰ?
ਨਹੀਂ, ਜੇ ਤਾਂ ਹੁਣ ਸਾਡੇ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਆ, ਕਿਉਂਕਿ ਇਹਨਾਂ ਦਾ ਸਾਨੂੰ ਉੱਥੇ ਕਾਲ ਗਈ ਸੀ ਵੀ ਅਸੀਂ ਪਿੰਡ ਵਾਸਤੇ ਇੱਕ ਐਂਬੂਲੈਂਸ ਚਾਹੁੰਦੇ ਹਾਂ। ਤੇ ਅਸੀਂ ਵੀ ਜਿੰਨੇ ਉੱਥੇ ਸਾਡੇ ਪਿੰਡ ਦੇ ਮੁੰਡੇ ਸਾਰਿਆਂ ਨਾਲ ਸੰਪਰਕ ਕਰਕੇ ਫਿਰ ਅਸੀਂ ਪੈਸੇ ਭੇਜੇ। ਫਿਰ ਇਹਨਾਂ ਨੂੰ ਇੱਕ ਸਲਾਹ ਦਿੱਤੀ ਵੀ ਥੋੜ੍ਹੀ ਜਿਹੀ ਵੈਨ ਵੱਡੀ ਲੈ ਆਓ, ਛੋਟੀ ਵੈਨ ਜਿਹਦੇ ਵਿੱਚ ਸਾਰੀਆਂ ਸਹੂਲਤਾਂ ਹੋ ਜਾਣ। ਪਰ ਇਹ ਸਾਡੇ ਪਿੰਡ ਦੇ ਜਥੇਦਾਰ ਸਾਡੇ ਪਿੰਡ ਦਾ ਮਾਣ ਆ ਕਿ ਜਿਹੜੇ ਜਦੋਂ ਮਰਜ਼ੀ ਇਹਨਾਂ ਨੂੰ ਫੋਨ ਕਰ ਲਓ, ਅੱਧੀ ਰਾਤ ਨੂੰ ਕਰ ਲਓ, ਉਸ ਵੇਲੇ ਤੁਰ ਪੈਂਦੇ ਆ। ਕਿ ਸਾਡੇ ਪਿੰਡ ਦਾ ਇੱਕ ਮਾਣ ਹੈ ਜਿਹੜੇ ਇੰਨੀ ਸਹੂਲਤ ਕਰਦੇ ਆ, ਬਾਕੀ ਇਲਾਕੇ ਦਾ ਵੀ ਮਾਣ ਹੈ ਸਾਡੇ ਜਥੇਦਾਰ, ਬਹੁਤ ਵਧੀਆ ਕੰਮ ਕਰ ਰਹੇ ਆ। ਐਂਬੂਲੈਂਸ ਦੇ ਨਾਲ ਇਹ ਤਾਂ ਜ਼ਿਆਦਾ ਸਪੋਰਟ ਹੋ ਰਹੀ ਹੈ ਕਿ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਕੰਮ।
ਤੇ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਯੋਗਦਾਨ ਤੁਹਾਡਾ ਦਿੱਤਾ ਜਾਏਗਾ ਪੂਰਾ?
ਬਿਲਕੁਲ ਬਿਲਕੁਲ, ਅਸੀਂ ਤਾਂ ਇਹਨਾਂ ਦੇ ਨਾਲ ਆ। ਅਸੀਂ ਤਾਂ ਕਿਹਾ ਵੀ ਜਦੋਂ ਤੁਹਾਨੂੰ ਜ਼ਰੂਰਤ ਆ ਉਹ ਦੱਸ ਦਿਆ ਕਰੋ, ਜੋ ਸਾਡੇ ਕੋਲ ਬਣਦਾ ਸਾਰਾ ਜ਼ਰੂਰ ਦਿਆਂਗੇ ਆਪਾਂ।
ਮੈਂ ਇੱਕ ਹੋਰ ਬੇਨਤੀ ਕਰਦਾ ਜੀ, ਜਦੋਂ ਹੜ੍ਹ ਆਏ ਆ, ਸਾਡਾ ਵੀਰ ਮਨਜੋਤ ਸਿੰਘ ਤਲਵੰਡੀ, ਉਹਨੇ ਚਾਰ ਕਿਸ਼ਤੀਆਂ ਆਪਣੀਆਂ ਖਰੀਦੀਆਂ, ਜੋ ਕਿ ਬਾਘੇ ਆਸ਼ਰਮ, ਗੁਰੂ ਆਸਰਾ ਘਰ ਬਾਘੇ ਉਹਨਾਂ ਨੇ ਬਣਾਏ ਆ। ਮੈਂ ਤੁਹਾਨੂੰ ਚੈਨਲ ਵਾਲਿਆਂ ਨੂੰ ਵੀ ਬੇਨਤੀ ਕਰੂੰ, ਇੱਕ ਵਾਰੀ ਉਹਨਾਂ ਦੀ ਵੀ ਇੰਟਰਵਿਊ ਜ਼ਰੂਰ ਲਿਓ। ਚਾਰ ਬੇੜੀਆਂ ਕੱਢ ਕੇ, ਜਿਹੜੀਆਂ ਗੌਰਮੈਂਟ ਕੋਲ ਵੀ ਕੰਮ ਨਹੀਂ ਹੁੰਦਾ ਸੀ, ਉਹਨਾਂ ਨੇ ਇਹਨਾਂ ਲੋਕਾਂ ਨੂੰ ਜਿਹੜੇ ਹੜ੍ਹ 'ਚ ਫਸੇ ਸੀ, ਕੱਢ ਕੇ ਉਹਨਾਂ ਨੂੰ ਪਹੁੰਚਾਉਂਦੇ ਸੀ। ਤੇ ਅਸੀਂ ਇਸ ਐਂਬੂਲੈਂਸ ਦੇ ਨਾਲ ਜਿਹੜਾ ਕੋਈ ਜ਼ਖਮੀ ਹੋਇਆ, ਉਹਨਾਂ ਨੂੰ ਹਸਪਤਾਲ ਪਹੁੰਚਾਉਂਦੇ ਸੀ, ਜਾਂ ਪ੍ਰਸ਼ਾਦੇ ਦੀ ਲੋੜ ਹੁੰਦੀ ਸੀ ਤੇ ਪਿੰਡਾਂ ਦੇ ਵਿੱਚੋਂ ਅਸੀਂ ਅਨਾਉਂਸਮੈਂਟ ਇੱਕ ਵਾਰੀ ਕਰਨੀ, ਸਾਡੀ ਅਨਾਉਂਸਮੈਂਟ ਤੇ ਪਿੰਡ ਵਾਲੇ ਲੋਕ ਮਿੰਟਾਂ ਸਕਿੰਟਾਂ 'ਚ ਲੰਗਰ ਪਹੁੰਚਾ ਕੇ ਤੇ ਸਾਨੂੰ ਦੇ ਦਿੰਦੇ ਸੀ। ਅਸੀਂ ਪਿੱਛੇ ਜਿੱਥੇ ਸਾਡਾ ਵੀਰ ਮਨਜੋਤ ਸਿੰਘ ਤਲਵੰਡੀ ਲੋਕਾਂ ਨੂੰ ਬਾਹਰ ਕੱਢਦਾ ਸੀ, ਸਾਡੀ ਉੱਥੇ ਲੰਗਰ ਦੀ ਡਿਊਟੀ ਸੀ, ਅਸੀਂ ਉੱਥੇ ਲੰਗਰ ਦੀ ਸੇਵਾ ਨਿਭਾਉਂਦੇ ਸੀ ਜੀ।
ਸੋ ਇਹ ਸਨ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਦੇ ਅਹੁਦੇਦਾਰ, ਜਿਨ੍ਹਾਂ ਵੱਲੋਂ ਇੱਕ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ ਮਰੀਜ਼ਾਂ ਨੂੰ ਹਸਪਤਾਲ ਤੱਕ ਪਹੁੰਚਾਉਣ ਦੀ। ਤੇ ਇਹਨਾਂ ਵੱਲੋਂ ਇੱਕ ਸੰਦੇਸ਼ ਹੈ ਕਿ ਸਰਕਾਰ ਵੱਲੋਂ ਵੀ ਇੱਕ ਕਦਮ ਚੁੱਕਿਆ ਗਿਆ ਕਿ ਜੇ ਕੋਈ ਕਿਸੇ ਮਰੀਜ਼ ਨੂੰ ਹਸਪਤਾਲ ਤੱਕ ਪਹੁੰਚਾਏਗਾ ਤਾਂ ਉਸ ਨੂੰ 2000 ਵਾਜਬ ਇਨਾਮ ਵੀ ਦਿੱਤਾ ਜਾਵੇਗਾ। ਤੇ ਇਹਨਾਂ ਵੱਲੋਂ ਵੀ ਇੱਕ ਅਪੀਲ ਕੀਤੀ ਗਈ ਹੈ ਕਿ ਜੇ ਕਿਤੇ ਐਕਸੀਡੈਂਟ ਹੁੰਦਾ ਤਾਂ ਇਹਨਾਂ ਨੂੰ ਕਾਲ ਕਰਕੇ ਉਸ ਦਾ ਸੁਨੇਹਾ ਜ਼ਰੂਰ ਦਿੱਤਾ ਜਾਵੇ, ਤਾਂ ਜੋ ਇਹ ਆਪਣੀ ਸੇਵਾ ਨਿਭਾ ਸਕਣ ਅਤੇ ਮਰੀਜ਼ ਨੂੰ ਸਮੇਂ ਸਿਰ ਪਹੁੰਚਾ ਕੇ ਉਸ ਦੀ ਜਾਨ ਬਚਾਈ ਜਾ ਸਕੇ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਧੰਨਵਾਦ।